ਅੱਜ ਆਪਾਂ ਨੇ ਇਮਲੀ ਤੇ ਗੁੜ ਦੀ ਚਟਣੀ ਬਣਾਈ ਆ ਤੇ ਬਹੁਤ ਹੀ ਟੇਸਟੀ, ਬਹੁਤ ਹੀ ਵਧੀਆ, ਤੇ ਤੁਹਾਨੂੰ ਆਪਾਂ ਬਣਾ ਕੇ ਦਿਖਾਉਨੇ। ਚਲੋ ਆਪਾਂ ਬਣਾਈਏ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣੇ ਇਮਲੀ ਦੀ ਚਟਣੀ। ਇਮਲੀ ਦੀ ਚਟਣੀ ਬਣਾਉਣ ਲਈ ਲਿਆ ਮੈਂ ਹਾਂ ਪਾਈਆ ਇਮਲੀ ਲਈ ਆ ਤੇ ਪਾਈਆ ਹੀ ਲਿਆ ਮੈਂ ਗੁੜ। ਇਹਨੂੰ ਬਰੀਕ ਬਰੀਕ ਕਰ ਲਿਆ ਗੁੜ ਨੂੰ, ਤੇ ਇਹਨੂੰ ਨਾ ਇਮਲੀ ਨੂੰ ਪਹਿਲਾਂ ਮੈਂ ਦੋ ਘੰਟੇ ਪਹਿਲਾਂ ਭਿਓ ਲਿਆ ਸੀਗਾ। ਉਸ ਤੋਂ ਬਾਅਦ ਇਹਨੂੰ ਹੁਣ ਆਪਾਂ ਮਿਕਸੀ ਦੇ ਵਿੱਚ ਪੀਸ ਲਾਂਗੇ ਤੇ ਪੀਸ ਕੇ ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਹਾਂਜੀ, ਆ ਦੇਖੋ, ਮੈਂ ਮਿਕਸੀ ਵਿੱਚ ਪੀਸ ਲਿਆ ਤੇ ਹੁਣ ਇਹਨੂੰ ਨਾ ਆਪਾਂ ਪੁਣਨੇ ਰਾਹੀਂ ਨਾ ਛਾਣ ਲੈਣਾ ਸਾਰਿਆਂ ਨੂੰ। ਜਿਹੜੇ ਵਿੱਚ ਧਾਗੇ ਧੁੱਗੇ ਜੇ ਹੋਣਗੇ ਨਾ, ਸਾਰੇ ਫਿਰ ਨਿਕਲ ਜਾਣਗੇ। ਆ ਦੇਖੋ, ਮੈਂ ਨਾ ਦੋ ਵਾਰੀ ਕਰਕੇ ਪੀਸ ਲਿਆ ਸੀ। ਜਿਹੜੇ ਵਿੱਚ ਧਾਗੇ ਧੁੱਗੇ ਨੇ ਸਾਰੇ ਇਹ ਆ ਦੇਖੋ ਤੁਸੀਂ, ਚਮਚੇ ਦੀ ਸਹਾਇਤਾ ਨਾਲ ਨਾ ਸਾਰੇ ਆਪਣੇ ਇਹਦੇ ਵਿੱਚੋਂ ਪਲਪ ਜਿਹਾ ਕੱਢ ਲੈਣਾ। ਜੇ ਜਿਹੜੇ ਰੇਸ਼ੇ ਜਿਹੇ ਨੇ ਨਾ ਸਾਰੇ ਰਹਿ ਜਾਣੇ ਥੋੜੇ। ਮੈਂ ਜੱਗ ਧੋ ਕੇ ਵੀ ਵਿੱਚ ਪਾ ਦਿੰਨੀ ਹਾਂ, ਥੋੜਾ ਜਿਹਾ ਆਪਣਾ ਪਤਲਾ ਵੀ ਹੋ ਜਾਊਗਾ ਇਹ। ਜੋ ਇਮਲੀ ਦਾ ਪਲਪ ਬਣਾਇਆ ਥੋੜਾ ਗਾੜਾ। ਤੇ ਆਹ ਦੇਖੋ, ਆਪਾਂ ਨੇ ਨਾ ਇਹਨੂੰ ਚੰਗੀ ਤਰ੍ਹਾਂ ਚਮਚੇ ਦੀ ਹੈਲਪ ਦੇ ਨਾਲ ਸਾਰਾ ਵਿੱਚੋਂ ਕੱਢ ਲੈਣਾ। ਇਹਦੇ ਵਿੱਚ ਰੇਸ਼ੇ ਜੇ ਕਾਫੀ ਹੁੰਦੇ, ਗਿੜਕ ਹੋਵੇ ਕੋਈ ਉਹ ਨਿਕਲ ਜਾਂਦੀ ਆ। ਗਿੜਕਾਂ ਕੱਢ ਕੇ ਤੁਸੀਂ ਮਿਕਸੀ ਵਿੱਚ ਪੀਸਣੀ ਆ ਜੇ ਇਮਲੀ ਪੀਸਣੀ ਹੋਈ ਨਾ। ਨਹੀਂ ਤਾਂ ਜੇ ਤੁਸੀਂ ਚਮਚੇ ਦੀ ਸੈਲਫ ਹੈਲਪ ਜਿਹਦੇ ਨਾਲ ਜਾਂ ਹੱਥ ਦੇ ਨਾਲ ਹੀ ਕਰ ਲੈਂਦੇ ਹੋ ਤਾਂ ਫਿਰ ਮਿਕਸੀ ਵਿੱਚ ਨਾ ਤੁਸੀਂ ਕਰੋ, ਤੇ ਨਹੀਂ ਤਾਂ ਇਦਾਂ ਨਾ ਆਪਣੇ ਗਿੜਕਾਂ ਕੱਢ ਕੇ ਫਿਰ ਮਿਕਸੀ ਵਿੱਚ ਪੀਸ ਲਓ, ਐਨ ਬਿਲਕੁਲ ਹੋ ਜਾਂਦੇ ਆ। ਆਪਣੇ ਰੇਸ਼ੇ ਜਿਹੇ ਹੋ ਬਚੇ ਆ ਤੇ ਇਹਨਾਂ ਨੂੰ ਆਪਾਂ ਸੁੱਟ ਦਾਂਗੇ। ਇਹਦੇ ਵਿੱਚ ਸਾਰੀ ਇਮਲੀ ਹੈ ਜੋ ਉਹ ਨਿਕਲ ਗਈ ਆ। ਆਹ ਦੇਖੋ, ਇਸ ਤੇ ਆਹ ਆਪਣਾ ਪਲਪ ਤਿਆਰ ਹੋ ਗਿਆ ਤੇ ਹੁਣ ਆਪਾਂ ਬਣਾਉਨੇ ਆ। ਆ ਦੇਖੋ, ਆਪਾਂ ਗੈਸ ਚਲਾਉਂਦੇ ਹਾਂ। ਗੈਸ ਇਹਦੇ ਵਿੱਚ ਨਾ ਦੋ ਚਮਚੇ ਮੈਂ ਤੇਲ ਦੇ ਪਾਏ ਆ। ਤੇਲ ਜ਼ਿਆਦਾ ਨਹੀਂ ਪਾਉਣਾ, ਸਿਰਫ ਆਪਣੇ ਹਿੰਗ ਤੇ ਜੀਰਾ ਹੀ ਭੁੰਨਣਾ ਇਹਦੇ ਵਿੱਚ। ਇੰਨਾ ਕੁ ਤੇਲ ਪਾਉਣਾ ਬਸ, ਤੁਸੀਂ ਆਪਣੇ ਹਿਸਾਬ ਨਾਲ ਇੱਕ ਚਮਚਾ ਪਾ ਲਓ, ਦੋ ਪਾ ਲਓ, ਤੇ ਆਪਾਂ ਹਿੰਗ ਤੇ ਜੀਰਾ ਹੀ ਭੁੰਨਣਾ ਆਪਾਂ ਨੇ ਇਹਦੇ ਵਿੱਚ। ਹੁਣ ਥੋੜਾ ਗਰਮ ਹੋ ਜਾਵੇ ਤੇਲ, ਫਿਰ ਆਪਾਂ ਉਹ ਇਹਦੇ ਵਿੱਚ ਭੁੰਨਦੇ ਆ। ਤੇਲ ਆਪਣਾ ਗਰਮ ਹੋ ਗਿਆ ਤੇ ਆ ਲਓ ਮੈਂ ਜੀਰਾ ਪਾ ਦਿੱਤਾ।
ਥੋੜ੍ਹਾ ਜੀਰਾ ਚਟਕ ਜਾਵੇ, ਫਿਰ ਉਸ ਤੋਂ ਬਾਅਦ ਆਪਾਂ ਹਿੰਗ ਪਾਉਣੀ ਆ, ਤਾਂ ਕਿ ਇਹਦਾ ਕੱਚਾਪਣ ਨਾ ਨਿਕਲ ਜਾਵੇ। ਜੀਰਾ ਤੇ ਆਹ ਦੇਖੋ, ਇੰਨੀ ਕੁ ਮੈਂ ਹਿੰਗ ਪਾਈ ਆ ਤੇ ਮੈਂ ਪਾਈਆ ਇਮਲੀ ਲਈ ਸੀਗੀ। ਆਹ ਦੇਖੋ, ਤੇ ਆਪਣੇ ਹਿੰਗ ਦਾ ਵੀ ਕੱਚਾਪਣ ਕੱਢ ਲੈਣਾ ਤਾਂ ਕਿ ਵਿੱਚੋਂ ਸਮੈਲ ਜਿਹੀ ਨਾ ਆਵੇ। ਆਹ ਦੇਖੋ, ਬੜੀ ਸੋਹਣੀ ਤੇ ਟੇਸਟੀ ਚਟਨੀ ਬਣਦੀ ਹੈ, ਬਣਾ ਕੇ ਦੇਖਿਓ ਤੁਸੀਂ ਵੀ। ਤੇ ਆਪਾਂ ਬਾਜ਼ਾਰ ਚੋਂ ਲੈ ਕੇ ਆਉਂਦੇ, ਕਈ ਵਾਰੀ ਉਹ ਨਹੀਂ ਵਧੀਆ ਹੁੰਦੀ ਹੈ, ਘਰ ਬਣਾਓ ਤੇ ਘਰ ਵਰਗੀ ਰੀਸ ਨਹੀਂ, ਤੇ ਵਧੀਆ ਬਣਦੀ ਆ। ਜਦ ਵੀ ਆਪਾਂ ਕੁਛ ਖਾਣ ਨੂੰ ਬਣਾਉਂਦੇ ਹਾਂ ਤੇ ਨਾਲ ਆਪਣੇ ਘਰੋਂ ਹੀ ਚਟਨੀ ਵਰਤ ਸਕਦੇ ਹਾਂ ਆਪਾਂ, ਹੈ ਨਾ। ਤੇ ਮੈਂ ਥੋੜ੍ਹੇ ਬੱਧੇ ਭੁੰਨ ਰਹੀ ਹਾਂ ਤੇ ਤਾਂ ਕਿ ਜੀਰੇ ਦਾ ਕੱਚਾਪਣ ਚੰਗੀ ਤਰ੍ਹਾਂ ਨਿਕਲ ਜਾਵੇ। ਤੇ ਉਸ ਤੋਂ ਬਾਅਦ ਆਪਾਂ ਹੁਣ ਇਮਲੀ ਪਾ ਦਿੰਦੇ ਹਾਂ। ਆਹ ਦੇਖੋ, ਮੈਂ ਇਮਲੀ ਦੀ ਪਲਪ ਸਾਰੀ ਨਾ ਇਹਦੇ ਵਿੱਚ ਪਾ ਦਿੰਦੀ ਹੁਣ। ਆਹ ਦੇਖੋ, ਆਹ ਸੀ ਆਪਾਂ ਇਹ ਸਾਰੀ ਪਾ ਦਿੱਤੀ ਤੇ ਨਾਲ ਹੀ ਆਪਾਂ ਨੇ ਗੁੜ ਪਾ ਦੇਣਾ ਹੈ ਨਾ। ਆਪਣੇ ਗੁੜ ਪਾ ਇਹਨਾਂ ਨੂੰ ਹੁਣ ਆਪਾਂ ਨੇ ਨਾ ਘੱਟੋ ਘੱਟ ਪੰਦਰਾਂ ਵੀਹ ਮਿੰਟ ਤੇ ਇਹਨੂੰ ਰਿੱਝਣਾ ਚਾਹੀਦਾ, ਤੇ ਤਾਂ ਕਿ ਇਹ ਜ਼ਿਆਦਾ ਟਾਈਮ ਆਪਣੇ ਰੱਖ ਸਕੇ। ਤੇ ਗੁੜ ਮੈਂ ਕੱਦੂਕਸ ਨਾਲ ਬਰੀਕ ਬਰੀਕ ਕਰ ਲਿਆ ਸੀ ਤਾਂ ਕਿ ਇਹਦੇ ਵਿੱਚ ਜਲਦੀ ਖੁਰ ਜੂਗਾ। ਤੇ ਹੁਣ ਇਹ ਇਹਨੂੰ ਨਾ ਪੰਦਰਾਂ ਵੀਹ ਮਿੰਟ ਪਕਾ ਕੇ ਫਿਰ ਆਪਾਂ ਦੇਖਦੇ ਹਾਂ। ਆਹ ਦੇਖੋ, ਆਪਣੀ ਤਕਰੀਬਨ ਇਹ ਚਟਣੀ ਰਿੱਝ ਗਈ। ਪੰਦਰਾਂ ਵੀਹ ਮਿੰਟ ਮੈਂ ਇਹਨੂੰ ਰਿਝਾਇਆ ਤਾਂ ਕਿ ਇਹ ਜੇ ਲੰਬੇ ਟਾਈਮ ਲਈ ਰੱਖਣੀ ਆਪਾਂ ਨਾ, ਫਿਰ ਖਰਾਬ ਨਾ ਹੋਵੇ। ਇਹਦੇ ਵਿੱਚ ਹੁਣ ਆਪਾਂ ਇੱਕ ਚਮਚਾ ਨਮਕ ਦਾ ਪਾ ਦਾਂਗੇ ਇੰਨਾ। ਆਹ ਦੇਖੋ, ਇੱਦਾਂ ਵੀ ਘੱਟੇ ਕਰ ਲੈਣੇ, ਇੰਨਾ ਕੁ ਨਮਕ ਪਾ ਦਾਂਗੇ। ਤੇ ਆਹ ਦੇਖੋ, ਇੰਨਾ ਕੁ ਸੁੰਢ ਪਾਊਡਰ, ਆਹ ਸੁੰਢ ਪਾਊਡਰ ਪਾਉਣਾ। ਤੇ ਆਹ ਆਪਾਂ ਪਾ ਰਹੇ ਹਾਂ ਕਾਲੀ ਮਿਰਚ ਤੇ ਭੁੰਨਿਆ ਜੀਰਾ। ਇਹ ਕਾਲੀ ਮਿਰਚ ਤੇ ਭੁੰਨਿਆ ਜੀਰਾ ਇੰਨਾ ਕੁ ਆਪਾਂ ਪਾ ਰਹੇ ਹਾਂ। ਤੇ ਥੋੜਾ ਜਿਹਾ ਆਪਾਂ ਕਾਲਾ ਨਮਕ ਪਾਵਾਂਗੇ। ਥੋੜਾ ਜਿਹਾ ਆਪਾਂ ਕਾਲਾ ਨਮਕ ਪਾਉਂਦੇ ਹਾਂ। ਤੇ ਕਲਰ ਦੇਣ ਲਈ ਆਪਾਂ ਦੇਗੀ ਮਿਰਚ ਪਾਵਾਂਗੇ, ਤੇਜ਼ ਨਹੀਂ ਕੀ ਹੁੰਦੀ ਜਿਹੜੀ ਕਲਰ ਦੇ ਦਿੰਦੀ ਆ ਰੰਗ ਵਾਲੀ। ਇੰਨੀ ਕੁ ਆਪਾਂ ਦੇਗੀ ਮਿਰਚ ਪਾ ਦਾਂਗੇ ਇਹਦੇ ਨਾਲ, ਜਿਹਦੇ ਨਾਲ ਨਾ ਰੰਗ ਸੋਹਣਾ ਹੋ ਬਣ ਜਵੇ। ਆਹ ਦੇਖੋ, ਜ਼ਿਆਦਾ ਨਹੀਂ ਪਾਉਣੀ ਆਪਾਂ। ਤੇ ਇਹ ਚੀਜ਼ਾਂ ਪਾ ਕੇ ਫਿਰ ਥੋੜੀ ਦੇਰ ਆਪਾਂ ਨੇ ਹੋਰ ਇਹਨੂੰ ਰੱਖਣਾ ਗੈਸ ਤੇ। ਆਹ ਦੇਖੋ, ਬਹੁਤ ਸੋਹਣੀ ਬਣ ਗਈ ਹੈ। ਇਹਦਾ ਟੇਸਟ ਵੀ ਬਹੁਤ ਵਧੀਆ। ਤੇ ਤੁਸੀਂ ਨਾ ਇਹਨੂੰ ਜਦੋਂ ਬਣਾਉਣੀ ਆ, ਆਪਣੇ ਪਿੱਤਲ ਦੀ ਕੜਾਹੀ ਜਾਂ ਐਲੂਮੀਨੀਅਮ ਦੀ ਕੜਾਹੀ ਵਿੱਚ ਨਹੀਂ ਬਣਾਉਣੀ, ਤੇ ਸਟੀਲ ਦੀ, ਲੋਹੇ ਦੀ, ਸਟੀਲ ਦੀ ਆ, ਉਹਦੇ ਵਿੱਚ ਹੀ ਬਣਾਉਣੀ ਆ, ਸਟੀਲ ਦੀ ਕੜਾਹੀ ਦੇ ਵਿੱਚ। ਤੇ ਜੇ ਆਪਾਂ ਪਿੱਤਲ ਦੀ ਬਣਾਓ, ਸਾਰਾ ਉਹਦਾ ਨਾ ਜਿਹੜਾ ਕਲੀ ਕੁਲੀ ਕਰਾਈ ਹੁੰਦੀ ਹੈ, ਸਾਰੀ ਲਹਿ ਜਾਣੀ ਆ ਉਹਦੇ ਨਾਲ, ਇਮਲੀ ਦੀ ਖਟਿਆਸ ਦੇ ਨਾਲ। ਇਸ ਕਰਕੇ ਇਹਨੂੰ ਸਟੀਲ ਦੀ ਕੜਾਹੀ ਦੇ ਵਿੱਚ, ਅੱਜ ਕੱਲ੍ਹ ਭਾਰੇ ਤਲੇ ਵਾਲੀਆਂ ਆਉਂਦੀਆਂ ਨੇ ਨਾ, ਉਹਨਾਂ ਦੇ ਵਿੱਚ ਚਾਹੇ ਬਣਾਇਓ ਤੁਸੀਂ, ਫਿਰ ਇਹ ਬਹੁਤ ਵਧੀਆ ਬਣਦੀ ਆ। ਦੇਖੋ, ਹੁਣ ਇਹ ਪੂਰੀ ਆਲਮੋਸਟ ਤਿਆਰ ਹੋ ਗਈ ਆ। ਆ ਦੇਖੋ, ਬਹੁਤ ਸੋਹਣੀ ਬਣ ਗਈ ਆ। ਆ ਦੇਖੋ, ਤੁਸੀਂ ਵੀ ਬਣਾਇਓ ਤੇ ਵਧੀਆ ਆਪਣੇ ਸਟੋਰ ਕਰਕੇ ਰੱਖ ਲਿਓ। ਤੇ ਘਰ ਦੀ ਚੀਜ਼ ਵਰਗੀ ਰੀਸ ਨਹੀਂ। ਜੋ ਆਪਾਂ ਘਰ ਰੈਡੀਮੇਡ ਲਿਆਉਂਦੇ ਆ, ਉਹਦੇ ਪਤਾ ਨਹੀਂ ਕਦੋਂ ਕੀ ਕੈਮੀਕਲ ਪਾ ਕੇ ਨਾ ਤਿਆਰ ਕੀਤੀ ਹੁੰਦੀ ਹੈ। ਇਹਦੇ ਵਿੱਚ ਆਪਾਂ ਨੇ ਕੁਛ ਨਹੀਂ ਪਾਉਣਾ। ਜੇ ਬਾਈ ਚਾਂਸ ਤੁਹਾਨੂੰ ਲੱਗਦਾ ਵੀ ਜ਼ਿਆਦਾ ਹੀ ਲੰਬੇ ਟਾਈਮ ਰੱਖਣਾ, ਛੇ ਮਹੀਨੇ ਰੱਖਣਾ, ਫਿਰ ਥੋੜਾ ਜਿਹਾ ਵਿੱਚ ਸਿਰਕਾ ਪਾ ਦਿਓ ਇਹਦੇ, ਛੇ ਮਹੀਨੇ ਵੀ ਪਈ ਰਹਿੰਦੀ ਆ ਫਿਰ। ਤੇ ਨਹੀਂ ਤਾਂ ਤਿੰਨ ਮਹੀਨੇ ਤੱਕ ਕਿਤੇ ਵੀ ਨਹੀਂ ਜਾਂਦੀ ਇਹ। ਇੱਥੇ ਆਪਣੇ ਨਾ ਇਮਲੀ, ਬਾਹਰ ਤਾਂ ਇਮਲੀ ਦੇ ਵਿੱਚ ਬੀਜ ਵੀ ਬਹੁਤ ਘੱਟ ਹੁੰਦੇ ਆ, ਹੁੰਦੇ ਹੀ ਨਹੀਂ ਤਕਰੀਬਨ। ਤੇ ਜਿਹੜੀ ਆਪਾਂ ਇੰਡੀਆ ਇਮਲੀ ਲੈਂਦੇ, ਉਹਦੇ ਵਿੱਚ ਬੀਜ ਹੁੰਦੇ, ਉਹਨਾਂ ਨੂੰ ਪਹਿਲਾਂ ਕੱਢ ਕੇ ਫਿਰ ਮਿਕਸੀ ਵਿੱਚ ਪੀਸਿਓ, ਤੇ ਨਹੀਂ ਤਾਂ ਫਿਰ ਨਾ ਉਹ ਵਿੱਚ ਪੀਸੇ ਜਾਣਗੇ ਬੀਜ ਜਿਹੇ ਵੀ, ਤੇ ਉਹ ਕੱਢ ਕੇ ਫਿਰ ਪੀਸਿਓ। ਇੱਥੇ ਬੀਜ ਨਹੀਂ ਹੁੰਦੇ ਬਾਹਰ, ਬਹੁਤ ਘੱਟ ਹੁੰਦੇ ਆ। ਕਈ ਤਰ੍ਹਾਂ ਦੀ ਇਮਲੀ ਆਉਂਦੀ ਹੈ, ਬੀਜਾਂ ਤੋਂ ਬਿਨਾਂ ਲੈ ਲਓ, ਬੀਜਾਂ ਵਾਲੀ ਲੈ ਲਓ। ਪਰ ਤਕਰੀਬਨ ਮੈਂ ਤਾਂ ਕਈ ਵਾਰ ਚਟਣੀ ਬਣਾਈ ਹੈ, ਬੀਜਾਂ ਤੋਂ ਬਿਨਾਂ ਵਾਲੀ ਇਮਲੀ ਆਉਂਦੀ ਹੁੰਦੀ ਆ।
ਆ ਲਓ, ਆਪਣੀ ਨਾ ਇਮਲੀ ਚਟਣੀ ਬਣ ਕੇ ਤਿਆਰ ਹੋ ਗਈ ਆ। ਆ ਦੇਖੋ, ਤੁਸੀਂ ਇੰਨੀ ਕੁ ਪਤਲੀ ਰੱਖਣੀ ਆ। ਆ ਦੇਖੋ, ਨਾ ਬਹੁਤੀ ਗਾੜ੍ਹੀ ਤੇ ਨਾ ਬਹੁਤੀ ਪਤਲੀ, ਹੈ ਨਾ। ਤੇ ਜਦੋਂ ਆਪਣੀ ਆਹ ਚਮਚ ਕੜਛੀ ਦੇ ਪਿਛਲੇ ਪਾਸੇ ਲੱਗਣ ਲੱਗ ਜਵੇ ਇਦਾਂ ਇੰਨੀ ਕੁ, ਤੇ ਇਹ ਸਹੀ ਹੁੰਦੀ ਹੈ ਬਿਲਕੁਲ, ਹੈ ਨਾ। ਜੇ ਨਾ ਬਿਲਕੁਲ ਹੀ ਲੱਗੇ, ਫਿਰ ਪਤਲੀ ਬਣ ਜਾਂਦੀ ਹੈ। ਇਹ ਆਹ ਠੀਕ ਆ ਹੁਣ ਬਿਲਕੁਲ। ਤੇ ਇਹਦੇ ਵਿੱਚ ਇਹਦੇ ਬਾਅਦ ਵਿੱਚ ਸਟੋਰ ਕਰਨ ਲਈ ਤੁਸੀਂ ਨਾ ਕੱਚ ਦਾ ਜਿਹੜੀ ਬੋਤਲ ਲੈਣੀ ਹੈ ਜਾਂ ਡੱਬਾ ਲੈਣਾ ਕੋਈ, ਉਹ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਨਾ ਫਿਰ ਉਹਦੇ ਵਿੱਚ ਪਾਉਣੀ ਆ। ਤੇ ਇਹ ਨਾ ਆਪਣੇ ਪੇਟ ਵਾਸਤੇ ਵੀ ਬਹੁਤ ਵਧੀਆ ਹੁੰਦੀ ਆ। ਜਿੱਦਾਂ ਇਹਦੇ ਵਿੱਚ ਜੀਰਾ, ਸੌਂਫ, ਹਿੰਗ, ਸੁੰਢ ਤੇ ਕਾਲੀ ਮਿਰਚ, ਗੁੜ ਸਾਰਾ ਕੁਝ ਪਿਆ ਹੋਇਆ ਨਾ। ਇਹ ਤੁਸੀਂ ਰੋਟੀ ਤੋਂ ਬਾਅਦ ਵੀ ਇੱਕ ਚਮਚਾ ਲੈ ਸਕਦੇ ਹੋ ਤੇ ਉਹਦੇ ਨਾਲ ਤੁਹਾਨੂੰ ਗੈਸ ਤੇ ਕਬਜ਼ ਵਗੈਰਾ ਦੀ ਸ਼ਿਕਾਇਤ ਘੱਟ ਹੁੰਦੀ ਹੈ। ਜੇ ਤੋਂ ਇਦਾਂ ਨਹੀਂ ਲੈ ਖਾਧੀ ਜਾਂਦੀ ਤਾਂ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਇੱਕ ਚਮਚਾ ਪਾ ਕੇ ਰੋਟੀ ਤੋਂ ਬਾਅਦ ਉਹ ਵੀ ਲੈ ਸਕਦੇ ਹੋ। ਬਹੁਤ ਵਧੀਆ ਫਲੇਵਰ ਆ ਰਿਹਾ ਸਾਰੀਆਂ ਚੀਜ਼ਾਂ ਦਾ। ਤੇ ਤੁਸੀਂ ਵੀ ਬਣਾਇਓ, ਬਾਜ਼ਾਰੋਂ ਘੱਟ ਲਿਆਇਆ ਕਰੋ। ਜਦੋਂ ਆਪਾਂ ਸਮੋ ਘਰੇ ਵਿੱਚ ਕੁਛ ਵੀ ਬਣਾਉਂਦੇ ਆ ਜਾਂ ਬਾਜ਼ਾਰੋਂ ਲੈ ਕੇ ਆਉਂਦੇ, ਤਾਂ ਘੱਟੋ ਘੱਟ ਚਟਣੀ ਘਰ ਦੀ ਵਰਤ ਲਿਆ ਕਰੋ। ਤੇ ਇਹਦੇ ਵਿੱਚ ਨਾਲੇ ਬੱਚਿਆਂ ਨੂੰ ਵਧੀਆ ਲੱਗਦੀ ਹੈ ਤੇ ਨਾ ਨਾਲੇ ਆਪ ਖਾਓ, ਹੈ ਨਾ। ਤੇ ਤੁਸੀਂ ਵੀ ਬਣਾਇਓ, ਬਹੁਤ ਵਧੀਆ ਇਹ। ਤੇ ਹੁਣ ਆਪਾਂ ਨਾਲ ਨਾਲ ਇਹਦੇ ਵਿੱਚ ਪਾਈ ਜਾਂਦੇ ਹਾਂ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਤੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਅਗਲੀ ਵੀਡੀਓ ਵਿੱਚ ਫੇਰ ਮਿਲਾਂਗੇ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।